ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਇਤਿਹਾਸਕਾਰਾਂ ਨੇ ਭੰਗਾਣੀ ਦੇ ਯੁੱਧ ਦੇ ਕਾਰਨਾਂ ਬਾਰੇ ਆਪੋ ਆਪਣੇ ਅਨੁਮਾਨ ਲਾਏ ਹਨ। ਕਨਿੰਗਮ ਅਨੁਸਾਰ ਗੁਰੂ ਗੋਬਿੰਦ ਸਿੰਘ ਪਹਾੜੀ ਰਾਜਿਆਂ ਨਾਲ ਇੱਕ ਮਿੱਕ ਹੋ ਕੇ ਉਹਨਾਂ ਉੱਤੇ ਉਸ ਹੱਦ ਤੱਕ ਅਸਰ ਅੰਦਾਜ਼ ਹੋਣਾ ਚਾਹੁੰਦੇ ਸਨ, ਜਿਸ ਨਾਲ ਪਹਾੜੀ ਇਲਾਕਾ ਮੁਗਲ ਸਾਮਰਾਜ ਵਿਰੋਧੀ ਅੱਡਾ ਬਣ ਜਾਵੇ। ਕੁਝ ਇਤਿਹਾਸਕਾਰਾਂ ਅਨੁਸਾਰ ਭੰਗਾਣੀ ਦੇ ਯੁੱਧ ਦਾ ਤੁਰੰਤ ਕਾਰਨ ਇਹ ਸੀ ਕਿ ਗੁਰੂ ਸਾਹਿਬ ਦੁਆਰਾ ਫਤਿਹ ਸ਼ਾਹ ਅਤੇ ਮੇਦਨੀ ਪ੍ਰਕਾਸ਼ ਵਿਚਕਾਰ ਕਰਵਾਏ ਅਹਿਦਨਾਮੇ ਨੂੰ ਭੰਗ ਕਰਕੇ ਫਤਿਹ ਸ਼ਾਹ ਯੁੱਧ ਦੁਆਰਾ ਝਗੜੇ ਅਧੀਨ ਇਲਾਕੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਸੀ। ਪਰ ਜੇ ਇਹ ਗੱਲ ਹੁੰਦੀ ਤਾਂ ਗੁਰੂ ਸਾਹਿਬ ਨੂੰ ਅੱਗੇ ਹੋ ਕੇ ਲੜਨ ਦੀ ਲੋੜ ਨਹੀਂ ਸੀ। ਲੜਾਈ ਸਿਰਮੌਰ ਅਤੇ ਬਾਕੀ ਰਾਜਿਆਂ ਵਿਚਕਾਰ ਹੋਣੀ ਚਾਹੀਦੀ ਸੀ। ਹਕੀਕਤ ਇਹ ਸੀ ਕਿ Pahadi Raje ਆਪਣੀ ਬੋਦੀ ਹੋ ਚੁੱਕੀ ਅਤੇ ਕਿਸੇ ਹੱਦ ਤੱਕ ਤਾਂਤਰਿਕ ਸੰਸਕ੍ਰਿਤੀ ਦੀ ਬੁੱਕਲ ਵਿੱਚ ਬੈਠ ਕੇ ਅੱਖਾਂ ਚੁੰਧਿਆ ਦੇਣ ਵਾਲੇ ਗੁਰੂ ਘਰ ਦੀ ਰੂਹਾਨੀ ਜਲਾਲਤ ਤੋਂ ਮੁਨਕਰ ਹੋ ਰਹੇ ਸਨ। ਉਹਨਾਂ ਦੇ ਇਸ ਰਵੱਈਏ ਪਿੱਛੇ ਮੁਗਲ ਸਾਮਰਾਜ ਦਾ ਡਰ ਅਤੇ ਗੁਰੂ ਸਾਹਿਬ ਵਿਰੁੱਧ ਸ਼ਹਿ ਵੀ ਕੰਮ ਕਰ ਰਹੀ ਸੀ। ਇਸ ਤਰ੍ਹਾਂ ਬੁਨਿਆਦੀ ਤੌਰ 'ਤੇ ਇਹ ਭੇੜ ਨਵੀਂ ਸੰਸਕ੍ਰਿਤੀ ਅਤੇ ਪੁਰਾਣੀ ਸੰਸਕ੍ਰਿਤੀ ਵਿਚਕਾਰ ਸੀ। ਇਸ ਲਈ ਜਦੋਂ ਇੰਦੂ ਭੂਸ਼ਣ ਬੈਨਰਜੀ ਇਹ ਆਖਦੇ ਹਨ ਕਿ ਉਹ ਤਾਂ ਪੂਰਾ ਸੱਚ ਬਿਆਨ ਕਰ ਰਹੇ ਹਨ ਕਿ ਭੰਗਾਣੀ ਦੇ ਯੁੱਧ ਦਾ ਜੋ ਵੇਰਵਾ guru gobind singh ji ਨੇ ਦਿੱਤਾ ਹੈ, ਉਸ ਤੋਂ ਜਾਪਦਾ ਹੈ ਕਿ ਪਹਾੜੀ ਰਾਜਿਆਂ ਵਿੱਚੋਂ ਕੁਝ ਇੱਕ ਹਜ਼ੂਰ ਦੇ ਖਿਲਾਫ ਇਕੱਠੇ ਹੋ ਗਏ ਸਨ। ਡੜਵਾਲ ਅਤੇ ਜਸਵਾਲ ਦੇ ਰਾਜੇ ਚੰਦੇਲ ਦਾ ਗਾਜੀ ਚੰਦ ਅਤੇ ਗੋਪਾਲ ਅਤੇ ਹਰੀ ਚੰਦ ਫਤਿਹ ਸ਼ਾਹ ਵੱਲੋਂ ਹੋ ਕੇ ਲੜੇ, ਪਰ ਗੁਰਬਿਲਾਸ ਅਤੇ ਪੰਥ ਪ੍ਰਕਾਸ਼ ਅਨੁਸਾਰ ਕੁਝ ਹੋਰ ਪਹਾੜੀ ਰਾਜੇ ਵੀ ਫਤਿਹ ਚੰਦ ਦੇ ਨਾਲ ਜਾਂ ਤਾਂ ਲੜਾਈ ਵਿੱਚ ਸ਼ਾਮਲ ਸਨ ਜਾਂ ਲੜਾਈ ਤੋਂ ਪਹਿਲਾਂ ਦੇ ਸਲਾਹ ਮਸ਼ਵਰੇ ਵਿੱਚ ਸ਼ਾਮਲ ਸਨ। ਬੈਨਰਜੀ ਦਾ ਇਹ ਅਨੁਮਾਨ ਸਾਡੀ ਉਪਰੋਕਤ ਪਹੁੰਚ ਦੀ ਪੁਸ਼ਟੀ ਕਰਦਾ ਹੈ ਕਿ ਕਿਸੇ ਨਾ ਕਿਸੇ ਕਾਰਨ Pahadi Raje guru gobind singh ji ਨੂੰ ਇੱਕ ਖਤਰਾ ਸਮਝਦੇ ਸਨ। ਸਪਸ਼ਟ ਸ਼ਬਦਾਂ ਵਿੱਚ ਯੁੱਧ ਦਾ ਕਾਰਨ ਇਹ ਸੀ ਕਿ ਪਹਾੜੀ ਰਾਜਿਆਂ ਦੀ ਸੋਚ ਅਨੁਸਾਰ ਹਜ਼ੂਰ ਦੀ ਤਾਕਤ ਅਰਥਾਤ ਨਵੀਂ ਸਿੱਖ ਸੰਸਕ੍ਰਿਤੀ ਹਾਲੇ ਬਚਪਨ ਵਿੱਚੋਂ ਲੰਘ ਰਹੀ ਸੀ ਅਤੇ ਉਹ ਉਸ ਨੂੰ ਖਤਮ ਕਰਨਾ ਸੌਖਾ ਸਮਝਦੇ ਸਨ। ਜਾਪਦਾ ਹੈ ਕਿ Pahadi Raje ਪਹਿਲਾਂ ਪਹਿਲਾਂ ਜਦੋਂ ਗੁਰੂ ਸਾਹਿਬਾਨ ਦੇ ਸੰਪਰਕ ਵਿੱਚ ਆਏ ਤਾਂ ਉਹਨਾਂ ਨੂੰ ਗੁਰੂ ਘਰ ਦੇ ਮਿਸ਼ਨ ਬਾਬਤ ਪੂਰੀ ਜਾਣਕਾਰੀ ਨਹੀਂ ਸੀ। ਉਹ ਇਸ ਘਰ ਦੀ ਸ਼ਕਤੀ ਨੂੰ ਵੇਲੇ ਸਿਰ ਵਰਤ ਲੈਣ ਦੀ ਲਾਲਸਾ ਲੈ ਕੇ ਬੈਠੇ ਹੋਏ ਸਨ। ਪਰ ਜਦੋਂ ਕੁਝ ਚਿਰ ਦੇ ਸਾਂਝੇ ਵਸੇਬੇ ਪਿੱਛੋਂ ਗੁਰੂ ਘਰ ਦੇ ਮਿਸ਼ਨ ਦੀ ਉਹਨਾਂ ਨੂੰ ਪੂਰੀ ਜਾਣਕਾਰੀ ਹਾਸਲ ਹੋਈ ਤਾਂ ਉਹਨਾਂ ਨੂੰ ਮਹਿਸੂਸ ਹੋਣ ਲੱਗ ਪਿਆ ਕਿ ਜਿਸ ਸ਼ਬਦ ਸੁਰਤ ਦਾ ਪ੍ਰਚਾਰ ਗੁਰੂ ਸਾਹਿਬਾਨ ਕਰ ਰਹੇ ਸਨ, ਉਸ ਦੀ ਕੁੱਖੋਂ ਜਨਮੇ ਉਦਾਰਵਾਦੀ ਵਿਚਾਰ ਅਤੇ ਜੱਟ ਬੂਟ ਪੈਰੋਕਾਰ ਪਹਾੜੀ ਸਮਾਜ ਲਈ ਪੂਰੇ ਤੌਰ 'ਤੇ ਓਪਰੇ ਸਨ। Pahadi Raje ਗੁਰੂ ਸਾਹਿਬ ਦੇ ਸਿੱਖਾਂ ਨੂੰ ਜੱਟ ਬੂਟ ਜਾਂ ਸ਼ੂਦਰ ਸਮਝਦੇ ਸਨ ਅਤੇ ਆਪਣੇ ਜਾਤ ਅਭਿਮਾਨ ਕਾਰਨ ਉਹਨਾਂ ਨੂੰ ਬਹੁਤ ਨੀਵੇਂ ਦਰਜੇ ਦੇ ਮੰਨਦੇ ਸਨ। ਪਹਾੜੀ ਰਾਜਿਆਂ ਦੁਆਰਾ ਗੁਰੂ ਵਿਰੋਧੀ ਰਵੱਈਆ ਅਪਣਾਉਣ ਪਿੱਛੇ ਉਹਨਾਂ ਦੀ ਕਬਾਇਲੀ ਸੋਚ ਕੰਮ ਕਰ ਰਹੀ ਸੀ। ਉਹ ਆਪਣੇ ਆਪ ਨੂੰ ਵੱਖਰੀ ਸਿਆਸੀ ਤਾਕਤ ਅਤੇ ਸਮਾਜਿਕ ਤੌਰ 'ਤੇ ਇੱਕ ਵੱਖਰੀ ਇਕਾਈ ਸਮਝਦੇ ਸਨ। ਨਾਲ ਹੀ ਉਹ ਗੁਰੂ ਸਾਹਿਬ ਅਤੇ ਉਹਨਾਂ ਦੇ ਸਿੱਖਾਂ ਨੂੰ ਬਾਹਰੋਂ ਆਈ ਤਾਕਤ ਸਮਝਦੇ ਸਨ, ਜਿਸ ਦੇ ਹੱਥ ਵਿੱਚ ਨਾ ਤਾਂ ਸਿਆਸੀ ਤਾਕਤ ਸੀ ਅਤੇ ਨਾ ਹੀ ਉਹ ਜਨਮ ਦੇ ਆਧਾਰ 'ਤੇ ਉੱਚੀਆਂ ਜਾਤਾਂ ਦੇ ਕਹੇ ਜਾ ਸਕਦੇ ਸਨ। ਇਸ ਦੇ ਉਲਟ ਸਿੱਖ ਵਿਚਾਰਧਾਰਾ ਦੇ ਮਿਆਰਾਂ ਤੋਂ ਵੇਖਿਆ ਪਹਾੜੀ ਸਮਾਜ ਆਤਮਿਕ ਸੁਰਤ ਮੰਡਲ ਦੇ ਨਿਰਭਉ ਅਤੇ ਨਿਰਵੈਰ ਸੰਕਲਪ ਤੋਂ ਬਹੁਤ ਦੂਰ ਚਲਾ ਗਿਆ ਸੀ। ਗੁਲਾਮੀ ਦੀ ਸੰਗਲ ਉਸ ਨੂੰ ਮਿੱਠੀ ਲੱਗਣ ਲੱਗ ਪਈ ਸੀ ਅਤੇ ਆਜ਼ਾਦੀ ਲਈ ਮੁੱਲ ਤਾਰਨ ਦੀ ਗੱਲ ਤਾਂ ਦਰਕਿਨਾਰ, ਅਜਿਹੀਆਂ ਕੋਮਲ ਕਦਰਾਂ ਕੀਮਤਾਂ ਲਈ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਥਾਂ ਹੀ ਨਹੀਂ ਸੀ ਰਹਿ ਗਈ। Sikh Itihas ਨੇ ਸਿੱਖਾਂ ਅਤੇ ਪਹਾੜੀ ਰਾਜਿਆਂ ਵਿਚਕਾਰ ਵੈਰ ਵਿਰੋਧ ਦੀ ਜੜ੍ਹ ਅਕਸਰ ਕਰਕੇ ਪ੍ਰਸਾਦੀ ਹਾਥੀ, ਜੜਾਊ, ਚਾਂਦਨੀ ਦੀ ਮੰਗ ਅਤੇ ਗੁਰੂ ਸਾਹਿਬ ਵੱਲੋਂ ਉਹ ਚੀਜ਼ਾਂ ਦੇਣ ਤੋਂ ਇਨਕਾਰ ਦੱਸਿਆ ਹੈ। ਇਸ ਦੇ ਨਾਲ ਹੀ ਗੁਰੂ ਦਰਬਾਰ ਦੀ ਸ਼ਾਹਾਨਾ ਠਾਠ ਅਤੇ ਰਣਜੀਤ ਨਗਾਰੇ ਉੱਤੇ ਨਿੱਤ ਨਿੱਤ ਵੱਜਦੀ ਚੋਟ ਵੀ ਪਹਾੜੀ ਰਾਜਿਆਂ ਦੇ ਹਸਦ ਦੇ ਕਾਰਨ ਦੱਸੇ ਗਏ ਹਨ। ਜ਼ਾਹਰਾ ਤੌਰ 'ਤੇ ਇਹ ਕਾਰਨ ਠੀਕ ਹਨ, ਪਰ ਸੂਖਮ ਦ੍ਰਿਸ਼ਟੀ ਤੋਂ ਅਸਲੀ ਕਾਰਨ ਇੱਕ ਅਗਾਂਹਵਧੂ ਅੰਦੋਲਨ ਅਤੇ ਮਰ ਰਹੀ ਸੰਸਕ੍ਰਿਤੀ ਵਿਚਕਾਰ ਸੰਘਰਸ਼ ਸੀ। ਆਤਮਿਕ ਸੁਰਤ ਮੰਡਲ ਦੇ ਨਿਰਭਉ ਅਤੇ ਨਿਰਵੈਰ ਸੁਹਜ ਨੂੰ ਸਮਝਣਾ ਪਹਾੜੀ ਰਾਜਿਆਂ ਲਈ ਸੰਭਵ ਨਹੀਂ ਸੀ। ਗੁੰਝਲਦਾਰ ਸੂਰਤ-ਹਾਲ ਨੂੰ ਸਰਲ ਸ਼ਬਦਾਂ ਵਿੱਚ ਬਿਆਨ ਕਰਦਿਆਂ ਕਲਗੀਧਰ ਲਿਖਦੇ ਹਨ: ਫਤਿਹ ਸ਼ਾਹ ਕੋ ਪਾਤਵ ਰਾਜਾ, ਲੋਹ ਪਰਾ ਹਮ ਸੋ ਬਿਨ ਕਾਜਾ। ਜਦੋਂ ਨੰਦ ਚੰਦ ਨੇ ਫਤਿਹ ਸ਼ਾਹ ਦੀ ਲੜਕੀ ਦੇ ਵਿਆਹ ਦੇ ਮੌਕੇ ਨੰਦ ਚੰਦ ਨਾਲ ਕੀਤੇ ਦੁਰਵਿਵਹਾਰ ਅਤੇ ਲੜਾਈ ਬਾਰੇ ਹਜ਼ੂਰ ਨੂੰ ਦੱਸਿਆ, ਤਾਂ ਨਾਲ ਹੀ ਇਹ ਕਹਿ ਦਿੱਤਾ ਸੀ ਕਿ ਵਿਆਹ ਤੋਂ ਪਿੱਛੋਂ ਪਹਾੜੀ ਰਾਜੇ ਗੁਰੂ ਜੀ 'ਤੇ ਹਮਲਾ ਕਰਨਗੇ। ਇਸ ਨਾਲ ਗੁਰੂ ਜੀ ਨੂੰ ਲੜਾਈ ਦੀ ਅਗੇਤਰੀ ਸੂਚਨਾ ਮਿਲ ਗਈ ਸੀ। 500 ਪਠਾਨ ਜੋ ਨਜਾਬਤ ਖਾਨ ਅਤੇ ਹਯਾਤ ਖਾਨ ਦੀ ਕਮਾਨ ਅਧੀਨ ਸੀ, ਅਤੇ ਸ਼ਾਹੀ ਫੌਜ ਤੋਂ ਕੱਢੇ ਜਾਣ ਉਪਰੰਤ ਪੀਰ ਬੁੱਧੂ ਸ਼ਾਹ ਦੀ ਸਿਫਾਰਸ਼ ਤੋਂ ਗੁਰੂ ਜੀ ਨੇ ਆਪਣੀ ਫੌਜ ਵਿੱਚ ਭਰਤੀ ਕੀਤੇ ਸਨ, ਉਹ ਪਹਾੜੀ ਰਾਜਿਆਂ ਨਾਲ ਮਿਲੇ। ਉਹ ਪਹਾੜੀ ਰਾਜਿਆਂ ਦੁਆਰਾ ਦਿੱਤੇ ਲਾਲਚ ਅਤੇ ਕਲਪਨਾਤਮਕ ਜਿੱਤ ਉਪਰੰਤ ਗੁਰੂ ਕਾ ਖਜ਼ਾਨਾ ਲੁੱਟਣ ਦੀ ਝਾਕ ਵਿੱਚ ਗੁਰੂ ਜੀ ਦਾ ਸਾਥ ਛੱਡ ਗਏ। ਗੁਰੂ ਜੀ ਨੇ ਪਠਾਣਾਂ ਦੁਆਰਾ ਦਿੱਤੇ ਦਗੇ ਦੀ ਸੂਚਨਾ ਬੁੱਧੂ ਸ਼ਾਹ ਨੂੰ ਭੇਜ ਦਿੱਤੀ ਸੀ। ਇਸੇ ਤਰ੍ਹਾਂ ਸਿਰਮੌਰ ਦੇ ਰਾਜੇ ਨੂੰ ਵੀ ਸੂਚਨਾ ਭੇਜ ਦਿੱਤੀ ਸੀ ਕਿ ਫਤਿਹ ਸ਼ਾਹ ਫੌਜਾਂ ਲੈ ਕੇ ਸਿਰਮੌਰ ਰਿਆਸਤ ਉੱਤੇ ਹਮਲਾ ਕਰਨ ਲਈ ਆ ਰਿਹਾ ਹੈ। ਪੀਰ ਬੁੱਧੂ ਸ਼ਾਹ ਤਾਂ ਆਪਣੇ 700 ਮੁਰੀਦ ਅਤੇ 4 ਪੁੱਤਰਾਂ ਸਹਿਤ ਲੜਾਈ ਵਿੱਚ ਭਾਗ ਲੈਣ ਲਈ ਵਕਤ ਸਿਰ ਆ ਪਹੁੰਚਿਆ, ਪਰ ਮੇਦਨੀ ਪ੍ਰਕਾਸ਼ ਤੋਂ ਇਹ ਵੀ ਨਾ ਹੋ ਸਕਿਆ। ਇਹ ਸੰਘਰਸ਼ ਸੀ। ਆਤਮਕ ਸੁਰਤ ਮੰਡਲ ਦੇ ਨਿਰਭਉ ਅਤੇ ਨਿਰਵੈਰ ਸੁਹਜ ਨੂੰ ਸਮਝਣਾ ਪਹਾੜੀ ਰਾਜਿਆਂ ਲਈ ਸੰਭਵ ਨਹੀਂ ਸੀ। ਗੁੰਝਲਦਾਰ ਸੂਰਤ ਹਾਲ ਨੂੰ ਸਰਲ ਸ਼ਬਦਾਂ ਵਿੱਚ ਬਿਆਨ ਕਰਦਿਆਂ ਕਲਗੀਧਰ ਲਿਖਦੇ ਹਨ, ਫਤਿਹ ਸ਼ਾਹ ਕੋ ਪਾ ਤਬ ਰਾਜਾ, ਲੋਹ ਪਰਾ ਹਮ ਸੋ ਬਿਨ ਕਾਜਾ। ਜਦੋਂ ਨੰਦ ਚੰਦ ਨੇ ਫਤਿਹ ਸ਼ਾਹ ਦੀ ਲੜਕੀ ਦੇ ਵਿਆਹ ਦੇ ਮੌਕੇ ਨੰਦ ਚੰਦ ਨਾਲ ਕੀਤੇ ਦੁਰਵਿਵਹਾਰ ਅਤੇ ਲੜਾਈ ਬਾਰੇ ਹਜ਼ੂਰ ਨੂੰ ਦੱਸਿਆ ਤਾਂ ਨਾਲ ਹੀ ਇਹ ਕਹਿ ਦਿੱਤਾ ਸੀ ਕਿ ਵਿਆਹ ਤੋਂ ਪਿੱਛੋਂ ਪਹਾੜੀ ਰਾਜੇ ਗੁਰੂ ਜੀ 'ਤੇ ਹਮਲਾ ਕਰਨਗੇ। ਇਸ ਨਾਲ ਗੁਰੂ ਜੀ ਨੂੰ ਲੜਾਈ ਦੀ ਅਗੇਤਰੀ ਸੂਚਨਾ ਮਿਲ ਗਈ ਸੀ। 500 ਪਠਾਨ ਜੋ ਨਜਾਬਤ ਖਾਨ ਅਤੇ ਹਯਾਤ ਖਾਨ ਦੀ ਕਮਾਨ ਅਧੀਨ ਸੀ ਅਤੇ ਸ਼ਾਹੀ ਫੌਜ ਤੋਂ ਕੱਢੇ ਜਾਣ ਉਪਰੰਤ ਪੀਰ ਬੁੱਧੂ ਸ਼ਾਹ ਦੀ ਸਿਫਾਰਸ਼ ਤੋਂ ਗੁਰੂ ਜੀ ਨੇ ਆਪਣੀ ਫੌਜ ਵਿੱਚ ਭਰਤੀ ਕੀਤੇ ਸਨ, ਉਹ ਪਹਾੜੀ ਰਾਜਿਆਂ ਨਾਲ ਮਿਲੇ। ਉਹ ਪਹਾੜੀ ਰਾਜਿਆਂ ਦੁਆਰਾ ਦਿੱਤੇ ਲਾਲਚ ਅਤੇ ਕਲਪਨਾਤਮਕ ਜਿੱਤ ਉਪਰੰਤ ਗੁਰੂ ਕਾ ਖਜ਼ਾਨਾ ਲੁੱਟਣ ਦੀ ਝਾਕ ਵਿੱਚ ਗੁਰੂ ਜੀ ਦਾ ਸਾਥ ਛੱਡ ਗਏ। ਗੁਰੂ ਜੀ ਨੇ ਪਠਾਣਾਂ ਦੁਆਰਾ ਦਿੱਤੇ ਦਗੇ ਦੀ ਸੂਚਨਾ ਬੁੱਧੂ ਸ਼ਾਹ ਨੂੰ ਭੇਜ ਦਿੱਤੀ ਸੀ। ਇਸੇ ਤਰ੍ਹਾਂ ਸਿਰਮੌਰ ਦੇ ਰਾਜੇ ਨੂੰ ਵੀ ਸੂਚਨਾ ਭੇਜ ਦਿੱਤੀ ਸੀ ਕਿ ਫਤਿਹ ਸ਼ਾਹ ਫੌਜਾਂ ਲੈ ਕੇ ਸਿਰਮੌਰ ਰਿਆਸਤ ਉੱਤੇ ਹਮਲਾ ਕਰਨ ਲਈ ਆ ਰਿਹਾ ਹੈ। ਪੀਰ ਬੁੱਧੂ ਸ਼ਾਹ ਤਾਂ ਆਪਣੇ 700 ਮੁਰੀਦ ਅਤੇ 4 ਪੁੱਤਰਾਂ ਸਹਿਤ ਲੜਾਈ ਵਿੱਚ ਭਾਗ ਲੈਣ ਲਈ ਵਕਤ ਸਿਰ ਆ ਪਹੁੰਚਿਆ, ਪਰ ਮੇਦਨੀ ਪ੍ਰਕਾਸ਼ ਤੋਂ ਇਹ ਵੀ ਨਾ ਹੋ ਸਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।